2084 ਨਾ ਭੁੱਲਣ ਜੋਗ ਨਾ ਸਹਿਣ ਜੋਗ ਨਾ ਬਖਸ਼ਣ ਜੋ ਕੰਡੂ ਘਰਾ ਹਕ ਤਾਂ ਚੱਲ ਰਿਹਾ ਇੱਕ ਤਰੀਕ ਤੋਂ ਲੈ ਕੇ 6-7 ਤਰੀਕ ਤੱਕ ਚੱਲੂਗਾ ਦਲ ਖਾਲਸਾ ਜਥੇਬੰਦੀ ਵੱਲੋਂ 5 ਤਰੀਕ ਗੁਰਜ ਬਾਬਾ ਕਾਲੀ ਪੂਲਾ ਸਿੰਘ ਤੋਂ ਇੱਕ ਯਾਦਗਰੀ ਕੰਡੂ ਘਰਾ ਯਾਦਗਰੀ ਮਾਰਚ ਕੀਤਾ ਜਾ ਰਿਹਾ ਸੀ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਮੈਂ ਬਟਿੰਡਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦਿੰਦਾ ਅਪੀਲ ਕਰਦਾ ਨਾਨਕ ਨਾਮ ਦੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਵਹੀਕਲ ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਜਿਹੜਾ 5 ਤਰੀਕ ਗੁਰਜ ਬਾਬਾ ਕਾਲੀ ਫੂਲਾ ਸੰਗਤਾਂ ਤੋਂ ਸ਼ੁਰੂ ਹੋ ਕੇ 3 ਤੱਕ ਸਾਫ ਤੇ ਜਾ ਕੇ ਚਾਹੁੰਦੇ ਅਰਦਾਸ ਕਰਨੀ ਆ 6 ਤਰੀਕ ਤੱਕ ਸਾਫ ਤੇ ਸ੍ਰੀ ਦਾਨੋ ਸਾਰਿਆਂ ਨੂੰ ਸਰਦਾ ਦੇ ਫੋਲ ਬੇਟ ਕਰਨਾ ਅਤੇ ਅਰਦਾਸ ਬੇਨਤੀ ਕਰਨੀ ਆ ਤੇ ਦੋਹਾਂ ਦਿਨਾਂ ਦੇ ਪਹੁੰਚਣ ਵਾਸਤੇ ਅਸੀਂ ਸਾਰਿਆਂ ਸੰਗਤਾਂ ਨੂੰ ਅਪੀਲ ਕਰਦੇ ਆ कि ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਪਣੇ ਆਪਣੇ ਪਿੰਡ ਤੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ ਆਪਣੇ ਪਿੰਡ ਤੋਂ ਹੀ ਜ ਆਪਣੇ ਨਾਲ ਦੇ ਸਾਥੀ ਹੁੰਦੇ ਆ ਕਿ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਏ ਆਪਾਂ ਤੇ ਵੀ ਸ਼ਾਮਲ ਹੋ ਕੇ ਮਾਰਚ ਦੀ ਵੀ ਸ਼ੁਭਾ ਵਧਾਈਏ ਤੇ 6 ਤਰੀਕ ਨੂੰ ਸ਼ਰਦਾ ਦੇ ਫੁੱਲ ਵੀ ਸਹੀ ਗੰਪੇਟ ਕਰ ਸਕੀਏ ਇਹ ਪੋਸਟ ਤੱਕ ਸਾਥ ਤੇ ਜਾ ਕੇ ਅਸੀਂ ਨਾਮਤਾ ਨਮਸਤਰ ਹੋਵਾਂਗੇ ਨਾਲੇ ਅਰਦਾਸ ਕਰਾਂਗੇ ਨਾਲੇ ਉੱਥੇ ਸੀ ਜੀ ਕੈਂਟਰੀ ਬਣੀ ਆ ਸੰਤਾਂ ਦੀ ਯਾਦਗਾਰ ਬਣੀ ਆ ਉਹਦੇ ਵੀ ਦਰਸ਼ਨ ਕਰਾਂਗੇ ਇੱਕ ਵਾਰੀ ਮੈਂ ਫਿਰ ਅਪੀਲ ਕਰਦਾ ਇਹ 5 ਜੂਨ ਬੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ ਕੱਲੂ ਭਰਾ ਯਾਰ ਗਰੀ ਮਾਰਚ ਫਰੀ ਕਾਲ ਤੱਕ ਸਾਥ ਤੇ ਜਾ ਕੇ ਸਹਾਇਤਾ ਕਰਨੀਆਂ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਸ਼ਾਮਲ ਸ਼ਾਮਲ ਹੋਣਾ ਦਲ ਖਾਲਸਾ ਜੱਤੇਬੰਦੀ ਵੱਲੋਂ ਪੀਟ ਕਰ ਰਹੇ ਜੂਨ 84 ਨਾ ਭੁੱਲਣਯੋਗ ਨਾ ਸਹਿਣਯੋਗ ਨਾ ਬਖਸ਼ਣ ਜੋ ਕੱਲੂ ਭਰਾ ਹਫਤਾ ਚੱਲ ਰਿਹਾ ਇੱਕ ਤਰੀਕ ਤੋਂ ਲੈ ਕੇ 6-7 ਤਰੀਕ ਤੱਕ ਚੱਲੂਗਾ ਦਲ ਖਾਲਸਾ ਜੱਤੇਬੰਦੀ ਵੱਲੋਂ 5 ਤਰੀਕ ਗੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਇੱਕ ਯਾਤਰੀ ਕਲਪੂ ਘਰਾ ਯਾਤਰੀ ਮਾਰਚ ਕੀਤਾ ਜਾ ਰਿਹਾ ਸੀ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਮੈਂ ਬਟਿੰਡਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦੇਣਾ ਅਪੀਲ ਕਰਦਾ ਨਾਨਕ ਨਾਮ ਦੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਵਹੀਕਲ ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਜਿਹੜਾ 5 ਤਰੀਕ ਗੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ 3 ਅਕਾਲ ਤਖਤ ਸਾਹਿਬ ਤੇ ਜਾ ਕੇ ਚਾਹੁੰਦੇ ਅਰਦਾਸ ਕਰਨੀ ਆ 6 ਤਰੀਕ ਕਾਲ ਤੱਕ ਸਾਥ ਤੇ ਸ੍ਰੀ ਦਾਨੂ ਸਾਰਿਆਂ ਨੂੰ ਸਰਦਾ ਦੇ ਫੁੱਲ ਭੇਟ ਕਰਨਾ ਅਤੇ ਅਰਦਾਸ ਬੇਨਤੀ ਕਰਨੀ ਆ ਤੇ ਦੋਹਾਂ ਦਿਨਾਂ ਦੇ ਪਹੁੰਚਣ ਵਾਸਤੇ ਅਸੀਂ ਸਾਰਿਆਂ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਪਣੇ ਆਪਣੇ ਪਿੰਡ ਤੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ ਆਪਣੇ ਪਿੰਡ ਤੋਂ ਹੀ ਜ ਆਪਣੇ ਨਾਲ ਦੇ ਸਾਥੀਆਂ ਨਾਲ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਏ ਆਪਾਂ ਤੇ ਵੀ ਸ਼ਾਮਲ ਹੋ ਕੇ ਮਾਰਚ ਦੀ ਵੀ ਸ਼ੁਭਾਭਿਧਾਈਏ ਇਸੇ ਸੇਪਰੀ ਤੋਂ ਸ਼ਰਦਾ ਦੇ ਫੁੱਲ ਵੀ ਸੀਰੀ ਗੰਗੋਤ ਘਟ ਕਰ ਸਕੀਏ ਇਹ ਕੋਸ ਤਰ ਤੱਕ ਸਾਥ ਤੇ ਜਾ ਕੇ ਅਸੀਂ ਨਾਮ ਤਨ ਨਮਸਤਰ ਹੋਵਾਂਗੇ ਨਾਲੇ ਅਰਦਾਸ ਕਰਾਂਗੇ ਨਾਲੇ ਉੱਥੇ ਸੀ ਜਿੱਦੀ ਕਦਰ ਬਣੀ ਆ ਸੰਤਾਂ ਦੀ ਯਾਦਗਾਰ ਬਣੀ ਆ ਉਹਦੇ ਵੀ ਦਰਸ਼ਨ ਕਰਾਂਗੇ ਇੱਕ ਵਾਰੀ ਮੈਂ ਖੈਰ ਅਪੀਲ ਕਰਦਾ ਕਿ 5 ਜੂਨ ਬੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ ਕੱਲੂ ਭਰਾ ਯਾਦਗਰੀ ਮਾਰਚ ਤਰੀਕਾਲ ਤੱਕ ਸਾਥ ਤੇ ਜਾ ਕੇ ਸ਼ਾਮਲੀ ਕਰਨੀ ਆ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਸ਼ਾਮਲ ਸ਼ਾਮਲ ਹੋਣਾ ਦਲ ਖਾਲਸਾ ਜੱਤੇਬੰਦੀ ਵੱਲੋਂ ਪੀਟ ਕਰ ਰਹੇ ਜੂਨ 84 ਨਾ ਭੁੱਲਣਯੋਗ ਨਾ ਸਹਿਣਯੋਗ ਨਾ ਬਖਸ਼ਣਯੋਗ ਕੰਡੂ ਪਹਾੜਾ ਹਵਤਾ ਚੱਲ ਰਿਹਾ ਇੱਕ ਤਰੀਕ ਤੋਂ ਲੈ ਕੇ 6 ਸਤੰਬਰ ਤੱਕ ਚੱਲੂਗਾ ਦਲ ਖਾਲਸਾ ਜੱਤੇਬੰਦੀ ਵੱਲੋਂ 5 ਤਰੀਕ ਗੁਰਜ ਬਾਬਾ ਕਾਲੀ ਪੂਲਾ ਸਿੰਘ ਤੋਂ ਇੱਕ ਯਾਦਗਾਰੀ ਕੰਡੂ ਪਹਾੜਾ ਯਾਦਗਾਰੀ ਮਾਰਚ ਕੀਤਾ ਜਾ ਰਿਹਾ ਸੀ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਮੈਂ ਬਟਿੰਡਾ ਜ਼ਿਲ੍ਹੇ ਦੀ ਜੱਤੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦੇਣਾ ਅਪੀਲ ਕਰਦਾ ਨਾਨਕ ਨਾਮ ਦੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਵਹੀਕਲ ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਜਿਹੜਾ 5 ਤਰੀਕ ਗੁਰਜਬਾਬਾ ਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ 3 ਅਕਾਲ ਤਖਤ ਸਾਹਿਬ ਤੇ ਜਾ ਕੇ ਚੰਗੂ ਅਰਦਾਸ ਕਰਨੀ ਆ 6 ਤਰੀਕ ਕਾਲ ਤਖਤ ਸਾਹਿਬ ਤੇ ਸਹੀਦਾਂ ਨੂੰ ਸਾਰਿਆਂ ਨੂੰ ਸਰਦਾ ਦੇ ਫੁੱਲ ਭੇਟ ਕਰਨ ਅਤੇ ਅਰਦਾਸ ਬੇਨਤੀ ਕਰਨੀ ਆ ਤੇ ਦੋਹਾਂ ਦਿਨਾਂ ਦੇ ਪਹੁੰਚਣ ਵਾਸਤੇ ਅਸੀਂ ਸਾਰਿਆਂ ਸੰਗਤਾਂ ਨੂੰ ਅਪੀਲ ਕਰਦੇ ਆ ਕੀ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਪਣੇ ਆਪਣੇ ਪਿੰਡ ਤੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ ਆਪਣੇ ਪਿੰਡ ਤੋਂ ਹੀ ਜ ਆਪਣੇ ਨਾਲ ਦੇ ਸਾਥੀ ਆਉਣ ਲੈ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਏ ਆਪਾਂ ਤੇ ਵੀ ਸ਼ਾਮਲ ਹੋ ਕੇ ਮਾਰਚ ਦੀ ਵੀ ਸ਼ੁਭਾਭਿਧਾਈਏ ਤੇ 6 ਤਰੀਕ ਨੂੰ ਸ਼ਰਦਾ ਦੇ ਫੁੱਲ ਵੀ ਸ੍ਰੀ ਗੁਰੂ ਪੀਰ ਘਰ ਪਹੁੰਚਾ ਸਕੀਏ ਇਹ ਪੋਸਟ ਤੱਕ ਸਾਥ ਤੇ ਜਾ ਕੇ ਅਸੀਂ ਨਾਮਤਾ ਨਮਸਤਕ ਹੋਵਾਂਗੇ ਨਾਲੇ ਅਰਦਾਸ ਕਰਾਂਗੇ ਨਾਲੇ ਉੱਥੇ ਸ੍ਰੀ ਗੰਦਰੀ ਬਣੀ ਆ ਸੰਤਾਂ ਦੀ ਯਾਦਗਾਰ ਬਣੀ ਆ ਉਹਦੇ ਵੀ ਦਰਸ਼ਨ ਕਰਾਂਗੇ ਇੱਕ ਵਾਰੀ ਮੈਂ ਫਿਰ ਅਪੀਲ ਕਰਦਾ ਇਹ 5 ਜੂਨ ਬੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ ਕੱਲੂ ਭਰਾ ਯਾਰਗਰੀ ਮਾਰਚ ਫਰੀ ਕਾਲ ਤੱਕ ਸਾਥ ਤੇ ਜਾ ਕੇ ਸ਼ਾਮਲੀ ਕਰਨੀ ਹੈ ਉਸ ਦੇ ਵਿੱਚ ਅਸੀਂ ਸਾਰਿਆਂ ਨੂੰ ਸ਼ਾਮਲ ਸ਼ਾਮਲ ਹੋਣਾ ਦਲ ਖਾਲਸਾ ਜੰਦੇ ਬੰਦੀ ਨੂੰ ਅਪੀਲ ਕਰ ਰਹੇ ਹਾਂ